ਮਿੰਟੂ ਜੀ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰੀਏ। ਮੋਦੀ ਸਰਕਾਰ ਨੇ ਆਖਰਕਾਰ CAA ਲਾਗੂ ਕਰ ਦਿੱਤਾ ਜੀ। ਬੜਾ ਵਿਵਾਦ ਇਸ ਨੂੰ ਲੈ ਕੇ ਰਿਹਾ ਤੇ ਫਾਈਨਲੀ ਇਸ ਨੂੰ ਇੰਪਲੀਮੈਂਟ ਕਰ ਦਿੱਤਾ ਗਿਆ।
ਦੇਖੋ, ਚਾਰ ਜਾਣੇ ਤਾਸ਼ ਖੇਡਦੇ ਹੁੰਦੇ ਆ ਨਾ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਤੇ ਉਹ ਵੰਡ ਜਿਹੜੀ ਹੁੰਦੀ ਹੈ ਨਾ 13-13 ਪੱਤਿਆਂ ਦੀ ਹੁੰਦੀ ਹੈ, 13 ਚੌਕ 52, ਤੇ ਯਾਨੀ 13ਵਾਂ ਪੱਤਾ ਨਾ ਕਈ ਵਾਰ ਜਿਹੜਾ ਹੁੰਦਾ ਨਾ ਫੈਸਲਾ ਕੁਨ ਪੱਤਾ ਹੁੰਦਾ ਹੈ।
ਜੀ ਜੀ।
ਤਾਂ ਇਹ 13ਵਾਂ ਪੱਤਾ ਹੀ ਕਹਿ ਸਕਦੇ ਹਾਂ ਆਪਾਂ ਕਿ ਹੁਣ ਸਰਕਾਰ ਤੇ ਜਿਹੜੀ ਹੈ ਉਹ ਇਸ ਵੇਲੇ ਆਪਾਂ ਦੇਖਦੇ ਹਾਂ ਕਿ ਚੰਦ ਦਿਨ ਦੀ ਮਹਿਮਾਨ ਆ ਤੇ ਕੋਡ ਆਫ ਕੰਡਕਟ ਕਿਸੇ ਵੇਲੇ ਵੀ ਲਾਗੂ ਹੋ ਸਕਦਾ, ਪਰ ਉਸ ਤੋਂ ਪਹਿਲਾਂ CAA ਇਹਨਾਂ ਨੇ ਲਾਗੂ ਕਰ ਦਿੱਤਾ, ਜਿਹੜਾ ਕਿ ਇਹਨਾਂ ਦਾ ਇੱਕ ਹੋਰ ਬਹੁਤ ਵੱਡਾ ਵਾਅਦਾ ਸੀਗਾ।
ਹੂੰ ਹੂੰ
ਯਾਨੀ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਇਹ ਜ਼ਿਆਦਾ ਵੱਡਾ ਮੂਵ ਆ ਜਿਨ੍ਹਾਂ ਦੀ ਨਜ਼ਰ ਦੇ ਵਿੱਚ ਤੁਹਾਨੂੰ ਪਤਾ ਇੱਕ ਸ਼ਬਦ ਅਕਸਰ ਇੱਥੇ ਇਸਤੇਮਾਲ ਕੀਤਾ ਜਾਂਦਾ ਹੈ ਕਿ ਅਬਦੁਲ ਦੀ ਟੂਟੀ ਜਿਹੜੀ ਆ ਉਹ ਟਾਈਟ ਹੋਣੀ ਚਾਹੀਦੀ ਹੈ, ਚੂੜੀ ਟਾਈਟ ਹੋਣੀ ਚਾਹੀਦੀ ਹੈ, ਤਾਂ ਤੁਸੀਂ ਸਮਝ ਗਏ।
ਹੂੰ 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 ਜੀ ਜੀ ਜੀ।
ਸੋ ਮਤਲਬ ਕਿ ਉਹਨਾਂ ਚੀਜ਼ਾਂ ਨੂੰ ਵੀ ਨਾਲ ਜੋੜ ਕੇ ਥੋੜ੍ਹਾ ਜਿਹਾ ਦੇਖਿਆ ਜਾਂਦਾ ਹੈ। ਤਾਂ ਗੱਲ ਇਹ ਆ ਕਿ CAA ਤੇ ਜਿਹੜਾ ਵਿਵਾਦ ਆ, ਵਿਵਾਦ ਇਸ ਗੱਲੋਂ ਨਹੀਂ ਹੈ ਵਿਜੇ ਜੀ ਕਿ ਜਿੰਨੇ ਵੀ ਸ਼ਰਨਾਰਥੀ ਨੇ, ਚਾਹੇ ਕੋਈ ਬੰਗਲਾਦੇਸ਼ ਤੋਂ ਆਏ, ਚਾਹੇ ਕੋਈ ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ ਆਏ, ਕਿ ਉੱਥੇ ਦਾ ਜਿਹੜਾ ਵੀ ਕੋਈ ਮਾਈਗ੍ਰੈਂਟਸ ਇੱਧਰ ਆਉਂਦਾ ਹੈ, ਜਿੰਨੇ ਮਾਈਗ੍ਰੈਂਟਸ ਆਉਂਦੇ ਨੇ, ਚਾਹੇ ਉਹ ਹਿੰਦੂ ਹੈ, ਬੋਧੀ ਹੈ, ਸਿੱਖ ਹੈ, ਜੈਨੀ ਹੈ, ਉਹਨਾਂ ਨੂੰ ਤੇ ਸਾਰਾ ਕੁਛ ਹੋ ਜਾਏਗਾ, ਕਿਉਂਕਿ ਸਿਟੀਜ਼ਨ ਐਕਟ ਤੇ ਉਹੀ ਹੈ ਨਾ, ਸਿਟੀਜ਼ਨਸ਼ਿਪ ਐਕਟ ਉਹੀ ਹੈ 1955 ਦਾ।
ਹੂੰ ਜੀ
ਇਹਦੇ ਵਿੱਚ ਇੱਕ ਅਮੈਂਡਮੈਂਟ ਕਰ ਦਿੱਤੀ। ਅਮੈਂਡਮੈਂਟ ਇਉਂ ਕਰ ਦਿੱਤੀ ਕਿ ਪਹਿਲਾਂ ਜਿਹੜਾ ਵੀ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਇੱਧਰ ਵੜ ਜਾਂਦਾ ਸੀਗਾ, ਲੰਬੇ ਸਮੇਂ ਤੱਕ ਰੁਕਦਾ ਸੀਗਾ, ਤਾਂ ਉਹ ਮਤਲਬ ਕਿ ਉਸ ਐਕਟ ਦੇ ਮੁਤਾਬਕ, 1955 ਵਾਲੇ ਐਕਟ ਦੇ ਮੁਤਾਬਕ ਨਾਗਰਿਕਤਾ ਨਹੀਂ ਸੀ ਲੈ ਸਕਦਾ।
ਜੀ।
ਤਾਂ ਇਹਦੇ 'ਚ ਕੀ ਹੈ ਕਿ ਇਹਦੇ 'ਚ ਅਮੈਂਡਮੈਂਟ ਕਰ ਦਿੱਤੀ ਗਈ ਕਿ ਹੁਣ ਮੰਨ ਲਓ ਕੋਈ ਬੰਦਾ 5 ਸਾਲ ਇੱਥੇ ਰਹਿ ਜਾਂਦਾ ਤਾਂ ਉਹਨੂੰ ਇਹ ਨਾਗਰਿਕਤਾ ਜਿਹੜੀ ਆ ਉਹ ਗ੍ਰਾਂਟ ਕਰ ਦਿੱਤੀ ਜਾਏਗੀ, ਪਰ ਇਹਦੇ 'ਚ ਕਿ ਮੁਸਲਮ ਨਹੀਂ ਹੋਏਗਾ, ਜਿਹੜਾ ਮੁਸਲਮ ਹੈ ਉਹਨੂੰ ਇਹਦੇ 'ਚ ਨਹੀਂ ਰੱਖਿਆ ਗਿਆ।
ਹੂੰ ਹੂੰ ਹੂੰ
ਇੱਕ ਤੇ ਵਿਵਾਦ ਇਹ ਆ ਕਿ ਵਿਤਕਰਾ, ਦੂਸਰਾ ਜਿਹੜਾ ਸਭ ਤੋਂ ਵੱਡਾ ਉਹ ਦੂਸਰੇ ਪੱਖ ਤੋਂ ਵੀ ਹੈ। ਦੂਸਰਾ ਜਿਹੜਾ ਹੈ ਨਾ ਉਹ ਕੁਛ ਸਟੇਟ ਇਸ ਤਰ੍ਹਾਂ ਦੇ ਜਿੱਦਾਂ ਅਸਮ ਨੂੰ ਲੈ ਲਓ, ਉਹਨਾਂ ਦੀ ਸਮੱਸਿਆ ਦੁੱਗਣੀ ਜਿਹੜੀ ਹੈ ਨਾ ਉਹ ਵੱਡੀ ਹੈ, ਦੁੱਗਣੀ ਵੱਡੀ ਹੈ ਉਹ ਹੈ ਕਿਉਂਕਿ ਉਹ ਕਹਿੰਦੇ ਆ ਕਿ ਜਿਹੜਾ ਇਸ ਤਰ੍ਹਾਂ ਤੁਸੀਂ ਖੋਲੋਗੇ, ਇਸ ਤਰ੍ਹਾਂ ਤੁਸੀਂ ਨਾਗਰਿਕਤਾ ਦਿਓਗੇ, ਤਾਂ ਉਹਦੇ ਨਾਲ ਕੀ ਹੈ ਕਿ ਸਾਡਾ ਕਲਚਰ ਜਾਂ ਜੋ ਸਾਡੀਆਂ ਇੱਥੋਂ ਦੀਆਂ ਨੌਕਰੀਆਂ ਉਹ ਸਾਰੀਆਂ ਜਾਂਦੀਆਂ ਲੱਗਣਗੀਆਂ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਬੰਗਲਾਦੇਸ਼ੀ ਹੈ ਉਹਨਾਂ ਨੂੰ ਨਾਗਰਿਕਤਾ ਪ੍ਰਦਾਨ ਕਰ ਦਿਓਗੇ ਤੁਸੀਂ।
ਜੀ। ਹੂੰ
ਤਾਂ ਇਹੀ ਚੱਕਰ ਆ ਕਿ 2-3 ਸਟੇਟਾਂ ਦੇ ਵਿੱਚ ਰੌਲਾ ਜਿਹੜਾ ਉਹ ਸ਼ੁਰੂ ਤੋਂ ਪਿਆ ਸੀਗਾ।
ਹੂੰ ਹੂੰ
ਹੁਣ ਵੀ ਆਪਾਂ ਜੇ ਦੇਖੀਏ ਤਾਂ ਬੰਗਾਲ ਨੇ ਤੇ ਨਾ ਕਰ ਦਿੱਤੀ, ਉਹਨਾਂ ਨੇ ਆਖਿਆ ਕਿ ਅਸੀਂ ਬਈ ਇਹਨੂੰ ਨਹੀਂ ਮੰਨਦੇ, ਮਮਤਾ ਬੈਨਰਜੀ ਨੇ ਕਹਿ ਦਿੱਤਾ।
ਹੁਣ ਦੇਖੋ, ਇਹਨਾਂ ਨੇ ਦੇਰ ਸ਼ਾਮ ਅੱਜ ਐਲਾਨ ਕੀਤਾ, ਪ੍ਰਧਾਨ ਮੰਤਰੀ ਇਹਨਾਂ ਤੇ ਖੁਦ ਮੁਖਾਤਬ ਹੋਣ ਦਾ ਕਿਹਾ ਜਾ ਰਿਹਾ ਸੀਗਾ ਕਿ ਪ੍ਰਧਾਨ ਮੰਤਰੀ ਖੁਦ ਮੁਖਾਤਬ ਹੋ ਕੇ ਦੇਸ਼ ਨੂੰ ਫੇਰ ਇਹ ਐਲਾਨ ਕਰਨਗੇ, ਪਰ ਬਾਅਦ ਦੇ ਵਿੱਚ ਐਲਾਨ ਹੋ ਗਿਆ। ਹੁਣ ਇਹਦੇ ਤੇ ਅੱਗੇ ਜਿਵੇਂ ਸ਼ਹੀਨ ਬਾਗ ਵਾਲਾ ਮੋਰਚਾ ਲੱਗਾ ਸੀਗਾ ਜਾਂ ਹੋਰ ਪ੍ਰੋਟੈਸਟ ਹੋਏ ਸਨ, ਕਿ ਉਸ ਤਰ੍ਹਾਂ ਦਾ ਕੋਈ ਪ੍ਰੋਟੈਸਟ ਵੇਖਣ ਨੂੰ ਮਿਲੇਗਾ ਜਾਂ ਫਿਰ ਇਹ ਮੰਨ ਲਿਆ ਜਾਏਗਾ, ਇਹੀ ਹੁਣ ਵੇਖਣ ਵਾਲੀ ਗੱਲ ਆ।
ਜੀ ਮਿੰਟੂ ਜੀ, ਇੱਧਰ aam admi party ਨੇ ਆਪਣੀ ਚੋਣ ਕੈਂਪੇਨ ਸ਼ੁਰੂ ਕਰ ਦਿੱਤੀ ਹੈ ਜੀ।
ਹਾਂਜੀ, ਦੇਖੋ, ਇਹਨਾਂ ਨੇ ਕੰਪੇਨ ਸ਼ੁਰੂ ਕਰ ਦਿੱਤੀ ਹੈ, ਨਾਅਰਾ ਵੀ ਦੇ ਦਿੱਤਾ ਇਹਨਾਂ ਨੇ ਨਵੇਂ ਸਿਰੇ ਤੋਂ, ਤੇ 13 ਦੀਆਂ 13 ਸੀਟਾਂ ਜਿਤਾਉਣ ਦੀ ਅਪੀਲ ਵੀ ਕਰ ਦਿੱਤੀ ਹੈ ਲੋਕਾਂ ਨੂੰ ਕਿ 13 ਦੀਆਂ 13 ਸਾਨੂੰ ਜਿਤਾ ਦਿਓ। ਇਹਨਾਂ ਨੇ ਨਾਅਰਾ ਜਿਹੜਾ ਲਾਂਚ ਕੀਤਾ ਹੈ, ਉਹਦੇ ਵਿੱਚ ਕਿਹਾ ਗਿਆ ਕਿ ਸੰਸਦ 'ਚ ਵੀ bhagwant mann ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ।
ਹੂੰ ਹੂੰ
ਤੇ ਨਾਲ ਇਹਨਾਂ ਨੇ ਇੱਕ ਹੋਰ ਖੁਲਾਸਾ ਕੀਤਾ, ਕੇਜਰੀਵਾਲ ਸਾਹਿਬ ਵੀ ਆਏ ਹੋਏ ਸਨ ਅੱਜ, ਮਤਲਬ ਕਿ ਆਫੀਸ਼ੀਅਲੀ ਜੇ ਦੇਖੀਏ ਤਾਂ ਇਹਨਾਂ ਦਾ ਕੰਪੇਨ ਅੱਜ ਸਟਾਰਟ ਹੋਇਆ, ਵੈਸੇ ਤਾਂ ਕੰਪੇਨ 'ਚ ਹੈਗੇ ਸੀਗੇ ਪਹਿਲਾਂ। ਤਾਂ ਇਹਨਾਂ ਨੇ ਕਿਹਾ ਕਿ 13 ਦੀਆਂ 13 ਜਿਤਾਓ ਤੇ ਫਿਰ ਆਪਣਾ ਜਿਹੜਾ ਪੈਸਾ ਰੋਕਦੇ ਆ ਪੰਜਾਬੀਆਂ ਦਾ, ਇਹਨਾਂ ਨੂੰ ਫਿਰ ਮੱਤ ਆਏਗੀ, ਆਪਾਂ ਜਾ ਕੇ ਤੇ ਉੱਥੇ ਰੌਲਾ ਰੱਪਾ ਪੂਰਾ ਪਾਵਾਂਗੇ।
ਹੂੰ ਹੂੰ
ਪਰ ਦੂਸਰੇ ਪਾਸੇ ਇੱਕ ਖੁਲਾਸਾ ਜਿਹੜਾ ਅੱਜ ਅਰਵਿੰਦ ਕੇਜਰੀਵਾਲ ਨੇ ਕੀਤਾ ਉਹ ਇਹ ਆ, ਉਹ ਕਹਿੰਦੇ ਸੀ ਕਿ ਮਾਨ ਸਰਕਾਰ ਨੂੰ ਡੇਗਣ ਵਾਸਤੇ, ਮਾਨ ਸਰਕਾਰ ਨੂੰ ਅਸਥਿਰ ਕਰਨ ਵਾਸਤੇ ਲਗਾਤਾਰ ਯਤਨ ਹੋ ਰਹੇ ਆ ਤੇ ਵਾਰ-ਵਾਰ ਸਾਡੇ MLA ਨੂੰ ਅਪਰੋਚ ਕੀਤਾ ਜਾ ਰਿਹਾ।
ਜੀ। ਹੂੰ ਹੂੰ
ਇਹ ਹੁਣ ਇੱਕ ਨਵਾਂ ਹੀ ਆਪਰੇਸ਼ਨ ਲੋਟਸ ਦੱਸ ਗਏ ਨੇ, ਪਰ ਇਹਦੇ ਵਿੱਚ ਅੱਗੇ ਵੀ ਆਪਾਂ ਦੇਖਿਆ ਕਿ ਬੜਾ ਰੌਲਾ ਪਿਆ ਸੀਗਾ ਕਿ 25-25 ਕਰੋੜ ਰੁਪਈਆ ਜਿਹੜਾ ਜੀ ਉਹ ਦਿੱਤਾ ਜਾ ਰਿਹਾ।
ਜੀ
ਦਿੱਲੀ 'ਚ ਵੀ ਰੌਲਾ ਪਿਆ, ਪੰਜਾਬ ਦੇ ਵਿੱਚ ਵੀ ਰੌਲਾ ਪੈ ਗਿਆ ਸੀਗਾ, ਪਰ ਬਾਅਦ ਦੇ ਵਿੱਚ ਇੱਕ ਇਹਨਾਂ ਨੇ SIT ਦਾ ਗਠਨ ਕੀਤਾ ਸੀਗਾ, ਉਹ SIT ਕਿੱਥੇ ਬੈਠ ਗਈ ਆ, ਸਿੱਟ ਹੋ ਗਈ ਆ, ਉਹਦਾ ਕੋਈ ਹਿਸਾਬ ਕਿਤਾਬ ਨਹੀਂ, ਕਿਉਂਕਿ ਆਪਰੇਸ਼ਨ ਲੋਟਸ ਦਾ ਰੌਲਾ ਜ਼ਰੂਰ ਪਿਆ ਸੀਗਾ। ਯਾਰ ਇਹਨਾਂ ਨੇ ਬਹੁਤੀ ਗੱਲ ਤਾਂ ਖੋਲ੍ਹੀ ਨਹੀਂ ਹੈ। ਤੇ ਇਹੋ ਆ ਕਿ ਹੁਣ ਗੇਅਰ ਜਿਹੜਾ aam admi party ਦਾ ਕੰਪੇਨ ਵਾਲਾ ਪੈ ਗਿਆ। ਇਹ ਕਹਿੰਦੇ ਕਿ 13 ਦੀਆਂ 13 ਸੀਟਾਂ ਅਸੀਂ ਜਿੱਤਾਂਗੇ, ਦਾਅਵਾ ਇਹਨਾਂ ਦਾ ਵੀ ਤਗੜਾ। ਅਰਵਿੰਦ ਕੇਜਰੀਵਾਲ ਅਪੀਲ ਕਰਦੇ, ਕਹਿੰਦੇ ਕਿ ਨਿੱਕੇ ਜਿਹੇ ਆਦਮੀ ਸੀ, ਛੋਟੇ ਲੋਕ ਸੀ, ਵੇਖ ਲਓ ਤੁਸੀਂ ਸਾਨੂੰ ਕਿੰਨਾ ਦਿੱਤਾ, ਤੇ ਹੁਣ ਹੱਥ ਜੋੜ ਕੇ ਇਹੋ ਮੰਗਦੇ ਆ ਕਿ ਬਈ ਸਾਨੂੰ ਤੁਸੀਂ ਸੀਟਾਂ ਵੱਧ ਤੋਂ ਵੱਧ ਦੇਵੋ। ਤਾਂ 13 ਦੀਆਂ 13 ਇਹਨਾਂ ਨੂੰ ਮਿਲਦੀਆਂ, ਘੱਟ ਰਹਿੰਦਾ ਕੰਮ, ਇਹ ਤੇ ਵਕਤ ਦੱਸੂਗਾ, ਪਰ 13 ਦਾ ਫਿਗਰ ਬਹੁਤ ਵੱਡਾ, ਬਹੁਤ ਵੱਡਾ, ਯਾਨੀ ਮੰਗ ਤਗੜੀ ਮੰਗ ਲਈ ਆ।
ਜੀ।
ਸ਼ਾਇਦ ਭੇਤੀ ਹੋ ਗਏ ਕਿ ਪੰਜਾਬੀਆਂ ਤੋਂ 13 ਮੰਗਾਂਗੇ ਤਾਂ ਕੋਈ ਅੱਧ ਪਚੱਧ ਤੇ ਦਊਗਾ ਹੀ ਨਾ।
ਮਿੰਟੂ ਜੀ, ਕਾਂਗਰਸ ਦੇ ਕੁਝ MPs ਦੀ ਰਿਪੋਰਟ ਕਹਿੰਦੇ ਬੜੀ ਨੈਗੇਟਿਵ ਰਿਪੋਰਟ ਆਈ ਆ, ਕੀ ਕਹਿੰਦੀਆਂ ਰਿਪੋਰਟਾਂ?
ਦੇਖੋ, ਰਿਪੋਰਟਾਂ ਨੈਗੇਟਿਵ ਤੇ ਹੁੰਦੀਆਂ ਹੀ ਨੇ। ਭਾਰਤੀ ਜਨਤਾ ਪਾਰਟੀ ਦਾ ਜੇ ਤੁਸੀਂ ਇਲੈਕਸ਼ਨ ਦਾ ਦੇਖੋਗੇ ਨਾ ਸਾਰਾ ਰੰਗ ਢੰਗ, ਤੁਹਾਨੂੰ ਇੱਕ ਗੱਲ ਸਮਝ ਆ ਜਾਏਗੀ ਕਿ ਉਹਨਾਂ ਦੇ ਵੀ ਇਸ ਤਰ੍ਹਾਂ ਦੇ MPs MLAs ਹੁੰਦੇ ਆ ਜਿਨ੍ਹਾਂ ਦੇ ਪ੍ਰਤੀ ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਹੁੰਦਾ ਹੈ।
ਹੂੰ ਹੂੰ
ਪਰ ਉਹ ਕੀ ਕਰਦੇ ਆ, RSS ਹਮੇਸ਼ਾ ਇਲੈਕਸ਼ਨ ਨੂੰ ਬੜੇ ਸੋਚ ਸਮਝ ਕੇ ਨਿਰਾਲੇ ਢੰਗ ਨਾਲ ਲੜਦੀ ਆਈ ਸੀਗੀ, ਪਰ ਹੁਣ ਤੇ ਜਿਹੜੀ ਹੈਗੀ ਆ ਨਾ ਗੁਜਰਾਤ ਲੌਬੀ ਖਾਸ ਤੌਰ ਤੇ, ਇਹ ਤੇ ਮਾਈਕਰੋ ਲੈਵਲ ਤੇ ਜਾਂਦੇ ਨੇ, ਇਹ ਤੇ ਬਹੁਤ ਬਹੁਤ ਹੀ ਡੂੰਘਾਈ ਚ।
ਹੂੰ
ਹੁਣ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਕ ਪੈਂਤੜਾ ਅਖਤਿਆਰ ਕੀਤਾ ਹੋਇਆ ਕਿ ਇਹ ਜਿੱਦਾਂ ਮੰਨ ਲਓ ਕਿਸੇ ਬੰਦੇ ਦੇ ਖਿਲਾਫ ਰਿਪੋਰਟ ਜਿਹੜੀ ਆ, ਸਰਵੇ ਰਿਪੋਰਟ ਜਾਂ ਇੰਟਰਨਲ ਰਿਪੋਰਟ ਆ, ਉਹ ਉਲਟ ਆ, ਤਾਂ ਉਹ ਚਿਹਰਾ ਬਦਲ ਦਿੰਦੇ ਆ।
ਜੀ।
ਹੁਣ ਜਿਵੇਂ ਉਮੀਦ ਕੀਤੀ ਜਾਂਦੀ ਹੈ ਕਿ ਹੋ ਸਕਦਾ ਕਿ ਹੰਸਰਾਜ ਹੰਸ ਨੂੰ ਕਹਿਣ ਕਿ ਭਾਈ ਤੂੰ ਚੱਲ ਜਲੰਧਰ, ਤੂੰ ਚੱਲ ਹੁਸ਼ਿਆਰਪੁਰ, ਦਿੱਲੀ ਛੱਡ ਦੇ, ਤਾਂ ਉੱਥੋਂ ਦੇ ਲੋਕਾਂ ਨੂੰ ਇਹ ਹੁੰਦਾ ਕਿ ਯਾਰ ਨਰਿੰਦਰ ਮੋਦੀ ਨੇ ਤਾਂ ਕੋਈ ਸਾਡਾ ਮਾੜਾ ਨਹੀਂ ਕੀਤਾ, ਨਰਿੰਦਰ ਮੋਦੀ ਤੇ ਅੱਛਾ ਕਰ ਰਹੇ ਆ।
ਹੂੰ ਹੂੰ ਹੂੰ
ਹਾਂ, ਇਹ ਬੰਦਾ ਠੀਕ ਨਹੀਂ ਸੀਗਾ, ਇਹ ਬੰਦੇ ਦਾ ਸਾਡੇ ਨਾਲ ਮਿਲਵਰਤਨ ਘੱਟ ਸੀਗਾ ਜਾਂ ਡਿਵੈਲਪਮੈਂਟ ਦੇ ਕੰਮ ਘੱਟ ਸੀਗਾ। ਉਹ ਬੰਦਾ ਦਾ ਜਿਹੜਾ ਗੁੱਸਾ ਹੈ ਵੋਟਰ ਦਾ ਕਿਸੇ ਲੀਡਰ ਪ੍ਰਤੀ, ਉਹ ਨਿਕਲ ਜਾਂਦਾ, ਬਸ ਇਹੀ ਹੈ।
ਹੂੰ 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 ਹੂੰ
ਤਾਂ ਰਿਪੋਰਟਾਂ ਤਾਂ ਨੈਗਟਿਵ ਹੁੰਦੀਆਂ ਨੇ। ਗੱਲ ਇਹ ਆ ਕਿ ਹੁਣ ਕਾਂਗਰਸ ਦੀ ਜਿਹੜੀ ਪ੍ਰੋਬਲਮ ਹੈ, ਕਾਂਗਰਸ ਦੀ ਪ੍ਰੋਬਲਮ ਇੱਕ ਸਭ ਤੋਂ ਵੱਡੀ ਤੇ ਹੈਗੀ ਹੈ ਧੜੇਬੰਦੀ ਬਹੁਤ ਜ਼ਿਆਦਾ। ਤੇ ਦੂਸਰੇ ਪਾਸੇ ਹੁਣ ਇਹ ਨਹੀਂ ਮਤਲਬ ਕਿ ਐਲਾਨ ਰਹੇ ਹਾਲੀ ਉਮੀਦਵਾਰ, ਅਗਾਊਂ ਨਹੀਂ ਐਲਾਨੀ ਇਹਨਾਂ ਨੇ।
ਹੂੰ ਜੀ।
ਤਾਂ ਉਹ ਇੱਕ ਕਾਰਨ ਆ, ਕੁਝ ਦੱਸਦੀਆਂ ਰਿਪੋਰਟਾਂ ਕਿ ਸਕਰੀਨਿੰਗ ਕਮੇਟੀ ਦੀ ਮੀਟਿੰਗ 'ਚ ਫੈਸਲਾ ਇਸੇ ਕਰਕੇ ਨਹੀਂ ਹੋ ਸਕਿਆ ਕਿਉਂਕਿ ਵੜਿੰਗ ਤੇ ਬਾਜਵਾ ਦੋ ਦੋ ਉਮੀਦਵਾਰਾਂ ਦੇ ਪੈਨਲ ਲੈ ਕੇ ਪਹੁੰਚੇ ਸਨ।
ਹੂੰ ਹੂੰ
ਪਰ ਦਿੱਕਤ ਜਿਹੜੀ ਪਰੇਸ਼ਾਨੀ ਆ ਉਹ ਇਹ ਆ ਕਿ ਕੁਝ ਜਿਹੜੇ ਮੈਂਬਰ ਪਾਰਲੀਮੈਂਟ ਹੈ ਉਹਨਾਂ ਦੀ ਰਿਪੋਰਟ ਜਿਹੜੀ ਉਹ ਠੀਕ ਨਹੀਂ ਹੈ।
ਹੂੰ ਹੂੰ
ਤੇ ਗੱਲ ਇਹ ਆ ਕਿ ਕੁਝ ਦਾਅਵੇ ਵੀ ਜਿਹੜੇ ਆ ਵੱਡੇ ਆ, ਜਿਵੇਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਦੇ ਸਾਹਮਣੇ ਕਹਿੰਦੇ ਮਨੀਸ਼ ਤਿਵਾੜੀ ਦੇ ਮੁਕਾਬਲੇ ਰਾਣਾ ਗੁਰਜੀਤ ਸਿੰਘ ਦਾਅਵਾ ਠੋਕ ਰਹੇ।
ਜੀ।
ਯਾਨੀ ਇੱਕ ਤੇ ਇਹ ਸਮੱਸਿਆ ਤੇ ਦੂਸਰਾ ਹੈ ਕਿ ਕੁਝ ਜਿਹੜੇ ਮੈਂਬਰ ਪਾਰਲੀਮੈਂਟ ਉਹਨਾਂ ਦੀ ਰਿਪੋਰਟ ਨਹੀਂ ਠੀਕ, ਤਾਂ ਇਹ ਕਾਂਗਰਸ ਵਾਸਤੇ ਹੁਣ ਸੰਕਟ ਤੇ ਰਹੇਗਾ ਹੀ ਰਹੇਗਾ।
ਹੂੰ ਹੂੰ
ਤੇ ਤੁਹਾਨੂੰ ਪਤਾ ਹੱਲ ਕਰਨਾ ਹੀ ਪਊਗਾ, ਜੇ ਇਸ ਮੌਕੇ ਤੇ ਤੁਸੀਂ ਉੱਕ ਗਏ ਤਾਂ ਫਿਰ ਕਹਾਣੀ ਤੇ ਖਰਾਬ ਹੀ ਹੈ। ਪਰ ਕਾਂਗਰਸ ਨਾਲ ਜੁੜੀ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਮੈਂ, ਬੀਤੇ ਦਿਨੀ ਨਵਜੋਤ ਸਿੰਘ ਸਿੱਧੂ ਦੀ ਚਰਚਾ ਚੱਲੀ ਸੀ ਕਿ ਅੰਮ੍ਰਿਤਸਰ ਤੋਂ ਇਹ ਪਟਿਆਲਾ ਆ ਕੇ ਇਲੈਕਸ਼ਨ ਲੜ ਸਕਦੇ ਆ। ਨਵਜੋਤ ਸਿੰਘ ਸਿੱਧੂ ਨੇ ਸਾਫ਼ ਕਰ ਦਿੱਤਾ, ਉਹਨੇ ਕਿਹਾ ਕਿ ਕਿਤੇ ਨਹੀਂ ਜਾਣਾ, ਮੈਂ ਅੰਮ੍ਰਿਤਸਰੀਆਂ ਦੇ ਨਾਲ ਯਾਨੀ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਕਾਲ ਕੀਤਾ ਸੀ, ਵਾਅਦਾ ਕੀਤਾ ਸੀਗਾ ਕਿ ਜਦੋਂ ਵੀ ਇਲੈਕਸ਼ਨ ਲੜੂੰਗਾ ਇੱਥੋਂ ਲੜੂੰਗਾ। ਤਾਂ ਪਟਿਆਲੇ ਤੋਂ ਜਿਹੜਾ ਇਲੈਕਸ਼ਨ ਲੜਨ ਦਾ ਰੌਲਾ ਪਾਇਆ ਜਾ ਰਿਹਾ ਉਹ ਅਫਵਾਹਾਂ, ਇਹ ਸਾਫ਼ ਕਰ ਦਿੱਤਾ।
ਜੀ,
ਪਰ ਨਵਜੋਤ ਸਿੰਘ ਸਿੱਧੂ ਤੁਸੀਂ ਜੇ ਦੇਖੋਗੇ ਤਾਂ ਅੱਜ ਕੱਲ੍ਹ ਥੋੜ੍ਹਾ ਜਿਹਾ ਆਨਲਾਈਨ ਜ਼ਿਆਦਾ ਕੰਮ ਕਰਦੇ ਆ, ਪਰ ਉੱਦਾਂ ਜਿਵੇਂ ਕਾਂਗਰਸ ਦੀ ਲਹਿਰ ਬਣਨੀ ਚਾਹੀਦੀ ਸੀ, ਗਰਾਊਂਡ 'ਤੇ ਕੰਮ ਹੋਣਾ ਚਾਹੀਦਾ ਸੀ ਰਲ ਮਿਲ ਕੇ, ਉਹਦੇ 'ਚ ਤੇ ਵਖਰੇਵੇਂ ਜਿਹੜੇ ਆ ਉਹ ਸਾਫ਼ ਨਜ਼ਰ ਆਉਂਦੇ ਕਿ ਧੜੇਬੰਦੀ ਬਹੁਤ ਜ਼ਿਆਦਾ ਉੱਭਰੀ ਆ।
ਜੀ ਜੀ। ਮਿੰਟੂ ਜੀ, ਕੁਝ ਸਿਆਸੀ ਸੇਵਾਦਾਰ ਅਜਿਹੇ ਨੇ, ਕਹਿੰਦੇ ਸਰਕਾਰੀ ਕੋਠੀਆਂ ਛੱਡ ਨਹੀਂ ਰਹੇ।
ਵੇਖੋ, ਅੱਜ ਸਦਨ ਦੇ ਵਿੱਚ ਜਦੋਂ ਕਾਰਵਾਈ ਚੱਲ ਰਹੀ ਸੀਗੀ ਤਾਂ ਹਰਭਜਨ ਸਿੰਘ ਈਟੀਓ ਹੋਰਾਂ ਨੇ ਇਹ ਮਸਲਾ ਚੁੱਕਿਆ। ਉਹ ਕਹਿੰਦੇ ਜੀ ਕਿ ਕੁਝ ਬੰਦੇ ਆ ਯਾਨੀ ਜਿਹੜੇ ਹੁਣ ਹਾਰ ਗਏ ਆ, ਜਿਨ੍ਹਾਂ ਨੂੰ ਚਾਹੀਦਾ ਕਿ ਬਈ ਕੋਠੀਆਂ ਖਾਲੀ ਕਰੋ, ਖਾਲੀ ਕਰਦੇ ਨਹੀਂ, ਨਾਂ ਹੀ ਨਹੀਂ ਲੈਂਦੇ ਉਹ।
ਜੀ।
ਤਾਂ ਫਿਰ ਜਦੋਂ ਇਹਨਾਂ ਨੇ ਇਹ ਜ਼ਿਕਰ ਕੀਤਾ ਤੇ ਉੱਥੇ ਫਿਰ ਜਿਹੜੇ ਮੌਜੂਦ ਸਨ ਕਾਂਗਰਸੀ, ਉਹਨਾਂ ਨੇ ਕਿਹਾ ਜੀ ਨਾ ਲਓ ਤੁਸੀਂ, ਉਹ ਕਹਿੰਦੇ ਜੀ ਇੱਕ ਤੇ ਫਿਰ ਮਨਪ੍ਰੀਤ ਬਾਦਲ ਨੇ ਹੁਣ ਕੀ ਕਰੀਏ ਦੱਸੋ, ਸਮਾਨ ਸਮੂਨ ਦਾ ਵੀ ਰੌਲਾ ਪਿਆ ਸੀਗਾ, ਤੁਹਾਨੂੰ ਯਾਦ ਹੋਣਾ, ਫਰਨੀਚਰ ਦਾ ਖਾਸਾ ਰੌਲਾ ਪੈ ਗਿਆ ਸੀਗਾ ਜਦੋਂ ਇਹ ਹਾਰੇ ਸੀਗੇ ਉਦੋਂ ਵੀ।
ਹੂੰ ਹੂੰ ਜੀ। ਹੂੰ
ਤਾਂ ਇਹਨਾਂ ਨੇ ਜਦੋਂ ਦੱਸਿਆ ਕਿ ਜੀ ਅਸੀਂ ਤੇ ਵਾਰ-ਵਾਰ ਚਿੱਠੀਆਂ ਲਿਖੀਆਂ ਨੇ, ਤੇ ਬਾਜਵਾ ਸਾਹਿਬ ਬੋਲੇ, ਕਹਿੰਦੇ ਜੀ ਚਿੱਠੀਆਂ ਥੋੜ੍ਹੀਆਂ ਜਿਹੀਆਂ ਨਾ ਮੰਤਰੀ ਸਾਹਿਬ ਕੋਲੀਆਂ ਰੱਖਿਆ ਕਰੋ, ਅੱਜ ਕੱਲ੍ਹ ਉਹਨਾਂ ਨੂੰ ਤੇ ਮਤਲਬ ਕਿ ਦਿਲ ਦੀ ਸਮੱਸਿਆ ਆ ਗਈ ਹੈ, ਕਿਉਂਕਿ ਬੀਤੇ ਦਿਨੀ ਖਬਰ ਆਈ ਸੀ ਨਾ ਕਿ ਹਾਰਟ ਅਟੈਕ ਆ ਗਿਆ।
ਹੂੰ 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 ਜੀ।
ਉਹ ਕਹਿੰਦੇ ਜੀ ਚਿੱਠੀਆਂ ਜ਼ਿਆਦਾ ਸਖਤ ਨਾ ਲਿਖਿਆ ਕਰੋ, ਤੇ ਦਿਲ ਦੇ ਮਰੀਜ਼ ਹੋਏ ਪਏ ਨੇ। ਤਾਂ ਖੈਰ ਇਸ ਕਹਾਣੀ ਤੋਂ ਇੱਕ ਗੱਲ ਜਿਹੜੀ ਆ ਸਪਸ਼ਟ ਹੋ ਗਈ ਕਿ ਇਹਨਾਂ ਦਾ ਜਿਹੜਾ ਇਹ ਆ, ਇਹਨਾਂ ਦਾ ਜਿਹੜਾ ਮੋਹ ਆ ਕੁਰਸੀਆਂ ਦੇ ਨਾਲ, ਉਹ ਨਹੀਂ ਛੁੱਟਦਾ, ਉਹ ਤੇ ਛੁੱਟਦਾ ਹੀ ਨਹੀਂ। ਪਰ ਜੋ ਇਹਨਾਂ ਦੀ ਪ੍ਰੀਤ ਪੈ ਜਾਂਦੀ ਆ ਨਾ ਸਰਕਾਰੀ ਕੋਠੀਆਂ ਨਾਲ, ਫਰਨੀਚਰ ਨਾਲ, ਛੇਤੀ ਕੀਤੇ ਉਹ ਵੀ ਨਹੀਂ ਛੱਡਦੇ।
ਹੂੰ
ਪਰ ਵੇਖਣ ਵਾਲੀ ਗੱਲ ਆ ਕਿ ਤੁਸੀਂ ਦੇਖੋ 9 ਜਾਣੇ ਆ, ਤੇ ਜੇ 2 ਸਾਲ ਦਾ ਹੀ ਆਪਾਂ ਲਾਈਏ ਤਾਂ ਕਿੰਨਾ ਬਾਜ਼ਾਰ ਦਾ ਕਿਰਾਇਆ ਬਣ ਗਿਆ ਹੋਊਗਾ।
ਜੀ ਜੀ।
ਜੇ ਉਹ ਨਹੀਂ ਛੱਡ ਰਹੇ ਤਾਂ ਬੰਦਾ ਪੁੱਛੇ ਕਿ ਤੁਸੀਂ ਹੁਣ ਉੱਥੇ ਕਹਾਣੀਆਂ ਪਾਈ ਜਾਂਦੇ ਜੇ, ਜੀ ਇਹ ਕੋਠੀ ਨਹੀਂ ਛੱਡਦੇ, ਇਹ ਕਬਜ਼ਾ ਨਹੀਂ ਛੱਡਦੇ, ਉਹ ਨਹੀਂ ਕਰਦੇ, ਵੀ ਛਡਾਉਣਾ ਕਿਸ ਤਰ੍ਹਾਂ? ਕਿ ਜੇ ਨਹੀਂ ਤੁਹਾਡੀਆਂ ਚਿੱਠੀਆਂ ਦਾ ਜਵਾਬ ਦਿੰਦੇ ਤੇ ਇਹਨਾਂ ਨੂੰ ਕੋਰਟ 'ਚ ਲੈ ਜਾਓ। ਮੈਂ ਅਮਰਿੰਦਰ ਸਿੰਘ ਦੀ ਤੁਹਾਨੂੰ ਗੱਲ ਸੁਣਾਉਣਾ। ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਬਣ ਗਏ, ਕਿਉਂਕਿ ਪਹਿਲਾਂ ਮੈਂਬਰ ਪਾਰਲੀਮੈਂਟ ਸੀਗੇ, ਤੁਹਾਨੂੰ ਯਾਦ ਹੋਣਾ, ਇਹਨਾਂ ਨੇ ਕੀ ਕੀਤਾ ਕਿ ਮੈਂਬਰ ਪਾਰਲੀਮੈਂਟ ਦਾ ਅਸਤੀਫਾ ਦੇ ਕੇ ਫਿਰ ਇੱਧਰ ਆ ਗਏ ਸੀਗੇ।
ਹੂੰ ਹੂੰ ਜੀ।
ਉਦੋਂ ਕਹਿੰਦੇ ਜਿਵੇਂ ਪੰਜਾਬ ਵਾਸਤੇ ਮੈਂ ਅਸਤੀਫਾ ਦਿੱਤਾ, ਤਾਂ ਇੱਧਰ ਆ ਕੇ ਮੁੱਖ ਮੰਤਰੀ ਬਣ ਗਏ। ਜਿਹੜਾ ਦਿੱਲੀ ਦਾ ਇਹਨਾਂ ਦਾ ਬੰਗਲਾ ਸੀ ਇਹ ਛੱਡ ਨਹੀਂ ਸੀ ਰਹੇ, ਤੇ ਕੋਰਟ ਨੇ ਫਿਰ ਅਮਰਿੰਦਰ ਸਿੰਘ ਨੂੰ ਸੱਦ ਲਿਆ।
ਹੂੰ ਹੂੰ ਜੀ।
ਅਮਰਿੰਦਰ ਸਿੰਘ ਨੂੰ ਬਤੌਰ CM ਉਹਨਾਂ ਨੇ ਫਟਕਾਰ ਪਾਈ ਸੀ। ਉਹ ਕਹਿੰਦੇ ਕਿ ਕੀ ਗੱਲ ਹੈ ਬਈ, ਤੁਹਾਡਾ ਹਜੇ ਵੀ ਝੱਸ ਨਹੀਂ ਮਰਿਆ, ਤੁਸੀਂ ਕਿਉਂ ਇਸ ਤਰ੍ਹਾਂ ਕਰ ਰਹੇ ਹੋ?
ਹੂੰ ਹੂੰ
ਕਿ ਜਦੋਂ ਤੁਸੀਂ ਮੁੱਖ ਮੰਤਰੀ ਬਣ ਗਏ ਤੁਹਾਨੂੰ MP ਵਾਲਾ ਬੰਗਲਾ ਜਿਹੜਾ ਛੱਡਣਾ ਚਾਹੀਦਾ।
ਜੀ।
ਉਹਨਾਂ ਕਿਹਾ ਜੇ ਨਹੀਂ ਛੱਡੋਗੇ ਸਮਾਨ ਚੁੱਕ ਕੇ ਸੜਕ ਤੇ ਰੱਖ ਦਿਆਂਗੇ। ਫਿਰ ਮੈਂ ਕਿਹਾ, ਤੇ ਕਈ ਲੀਡਰਾਂ ਦਾ ਸਮਾਨ ਸੜਕ ਤੇ ਆਇਆ ਵੀ ਆ ਕਈ ਵਾਰੀ। ਤਾਂ ਇੱਦਾਂ ਹੋਣਾ ਚਾਹੀਦਾ ਕਿ ਜੇ ਨਹੀਂ ਇਹ ਕੋਠੀਆਂ ਛੱਡਦੇ, ਇਹਨਾਂ ਦਾ ਸਮਾਨ ਜਿਹੜਾ ਸੜਕ ਤੇ ਰੱਖੋ। ਨਾਲੇ ਜਿਹੜੇ ਨਾਂ ਆ ਸਾਰਿਆਂ ਦੇ ਨਾਂ ਤੁਸੀਂ ਉਜਾਗਰ ਕਿਉਂ ਨਹੀਂ ਕਰ ਰਹੇ?
ਹੂੰ ਹੂੰ
ਸਾਰਿਆਂ ਦੇ ਨਾਂ ਉਜਾਗਰ ਕਰੋ, ਜਨਤਕ ਨੋਟਿਸ ਦੇ ਦਿਓ ਅਖਬਾਰ ਦੇ ਵਿੱਚ, ਆਪੇ ਇਹਨਾਂ ਨੂੰ ਸ਼ਰਮ ਆਊਗੀ।
ਜੀ। ਮਿੰਟੂ ਜੀ, ਇਹ ਦੱਸਿਓ, ਬੇਅਦਬੀ ਵਾਲੇ ਮਾਮਲੇ ਦੇ ਵਿੱਚ ਜਿਹੜਾ ਡੇਰਾ ਮੁਖੀ ਨਾਮਜ਼ਦ ਸੀ ਉਹਨੂੰ ਹਾਈ ਕੋਰਟ ਤੋਂ ਰਾਹਤ ਮਿਲ ਗਈ ਹੈ ਜੀ?
ਜੀ ਬਿਲਕੁਲ, ਰਾਹਤ ਇਸ ਗੱਲ ਨੂੰ ਮਿਲ ਗਈ ਆ ਕਿ ਜਿਹੜਾ ਹੇਠਲੀ ਅਦਾਲਤ ਦੇ ਵਿੱਚ ਇਹਦੇ ਖਿਲਾਫ ਮੁਕੱਦਮਾ ਚੱਲ ਰਿਹਾ ਸੀਗਾ ਉਹਨੂੰ ਸਟੇ ਕਰ ਦਿੱਤਾ ਗਿਆ। ਜਦੋਂ ਤੱਕ ਅਗਲੇ ਹੁਕਮ ਨਹੀਂ ਹੋਣਗੇ ਤਾਂ ਰਾਹਤ ਵਾਲੀ ਹੀ ਗੱਲ ਹੈ।
ਹੂੰ ਹੂੰ ਜੀ।
ਕਿਉਂਕਿ ਇਹ ਗਿਆ ਸੀਗਾ ਕੋਰਟ ਦੇ ਵਿੱਚ ਇਸ ਕਰਕੇ ਕਿ CBI ਤੋਂ ਜਾਂਚ ਕਰਵਾਈ ਜਾਵੇ। ਤੁਹਾਨੂੰ ਯਾਦ ਹੋਣਾ ਕਿ ਜਾਂਚ ਪਹਿਲਾਂ CBI ਨੇ ਹੀ ਕੀਤੀ ਸੀਗੀ, ਉਸ ਤੋਂ ਬਾਅਦ ਪ੍ਰੇਮੀਆਂ ਨੂੰ ਕਲੀਨ ਚਿੱਟ ਵੀ ਮਿਲ ਗਈ ਸੀਗੀ, ਕਲੋਜ਼ਰ ਰਿਪੋਰਟ ਤੱਕ ਵੀ ਮਸਲਾ ਚੱਲ ਗਿਆ ਸੀ। ਫਿਰ ਰਾਜਨੀਤੀ ਆਉਂਦੀ ਆ, ਰਾਜਨੀਤੀ ਫਿਰ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਕੇਸ ਵਾਪਸ ਹੁੰਦਾ, ਉਸ ਤੋਂ ਬਾਅਦ ਫਿਰ SIT ਅੱਗੇ ਜਾਂਚ ਪੜਤਾਲ ਵਧਾਉਂਦੀ ਹੈ, ਉਹ ਸਾਰਾ ਕੁਛ ਤੁਹਾਨੂੰ ਸਭ ਨੂੰ ਯਾਦ ਹੋਏਗਾ।
ਤਾਂ ਬਹਰਹਾਲ ਸਮੱਸਿਆ ਇਹ ਸੀਗੀ ਕਿ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਤਾਂ ਇਹ ਚਾਲੂ ਤਾਂ ਹੋ ਗਿਆ ਸੀਗਾ, ਪਰ ਇਹਦੀ ਇੱਥੇ ਪੇਸ਼ੀ ਕੋਈ ਨਹੀਂ ਪਈ ਹੈ ਹੁਣ ਤੱਕ।
ਹੂੰ ਹੂੰ
ਕੋਸ਼ਿਸ਼ ਵੀ ਕਰਦੇ ਨੇ, ਨਾ ਹੀ ਹਿਰਾਸਤ ਮਿਲੀ ਤੇ ਨਾ ਹੀ ਪੁੱਛਗਿੱਛ ਵੀ ਕੀਤੀ ਸੀ ਜੇਲ੍ਹ ਦੇ ਵਿੱਚ ਜਾ ਕੇ ਇਹਨਾਂ ਨੇ, ਤੇ ਇਹਨਾਂ ਨੇ ਕਿਹਾ ਸੀਗਾ ਕਿ ਸਾਡੀ ਤਸੱਲੀ ਨੂੰ ਹੀ ਸਾਨੂੰ ਹਿਰਾਸਤ ਚਾਹੀਦੀ ਆ। ਪਰ ਮਾਮਲਾ ਲਮਕਦਾ ਲਮਕਦਾ ਫਿਰ ਕੋਰਟ ਤੱਕ ਚਲੇ ਗਿਆ। ਕੋਰਟ ਦੇ ਵਿੱਚ ਜਾ ਕੇ ਗੁਹਾਰ ਲਾਈ ਕਿ CBI ਨੂੰ ਹੀ ਜਾਂਚ ਪੜਤਾਲ ਜਿਹੜੀ ਆ ਸੌਂਪ ਦਿੱਤੀ ਜਾਵੇ। ਤਾਂ ਇਹਦੇ ਤੇ ਹੁਣ ਸੁਣਵਾਈ ਕਰਦੇ ਆ। ਇੱਕ ਵਾਰੀ ਜਿਹੜੀ ਹੇਠਲੀ ਅਦਾਲਤ ਆ ਉਸ ਸੁਣਵਾਈ ਤੇ ਰੋਕ ਲੱਗ ਗਈ ਤੇ ਉਤਲੀ ਅਦਾਲਤ ਦੇ ਵਿੱਚ ਹੁਣ ਫੈਸਲਾ ਹੋਏਗਾ ਕਿ ਕੀ ਇਹ ਕੇਸ ਮੁੜ CBI ਨੂੰ ਦਿੱਤਾ ਜਾਣਾ ਚਾਹੀਦਾ ਜਾਂ ਨਹੀਂ। ਤਾਂ ਜਦੋਂ ਤੱਕ ਫੈਸਲਾ ਨਹੀਂ ਆਉਂਦਾ ਉਦੋਂ ਤੱਕ ਕਹਿ ਲਓ ਕਿ ਇਹ ਹੇਠਾਂ ਜਿਹੜਾ ਮਾਮਲਾ ਸੀਗਾ ਡੇਰਾ ਮੁਖੀ ਦੇ ਖਿਲਾਫ, ਉਹ ਇੱਕ ਵਾਰੀ ਸਟੇ ਹੋ ਗਿਆ, ਰੁਕ ਗਿਆ।
ਜੀ। ਤੇ ਮਿੰਟੂ ਜੀ, ਮੋਦੀ ਸਰਕਾਰ ਨੂੰ ਵੱਡਾ ਝਟਕਾ ਲੱਗਾ, ਇਹਦੀ ਕੀ ਡਿਟੇਲ ਹੈ ਜੀ?
ਦੇਖੋ, ਹਾਈ ਕੋਰਟ ਤੋਂ ਆਪਾਂ ਜੇ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਜਿਹੜੇ ਇਲੈਕਟੋਰਲ ਬੌਂਡ ਸੀਗੇ, ਚੁਣਾਵੀ ਬੌਂਡ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਜੋ ਕਿ ਗੈਰ ਸੰਵਿਧਾਨਕ ਕਰਾਰ ਦੇ ਦਿੱਤੇ ਗਏ ਸਨ, ਸੁਪਰੀਮ ਕੋਰਟ ਦਾ ਫੈਸਲਾ ਆ ਗਿਆ ਸੀ।
ਹੂੰ ਹੂੰ
ਪਰ ਪੇਚ ਕਿੱਥੇ ਫਸਿਆ ਸੀਗਾ? ਆਰਡਰ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ 6 ਮਾਰਚ ਤੱਕ ਸਾਰੇ ਜਿੰਨੇ ਵੀ ਚੁਣਾਵੀ ਬੌਂਡ ਤੁਸੀਂ ਵੇਚੇ ਆ, ਸਟੇਟ ਬੈਂਕ ਆਫ ਇੰਡੀਆ ਨੂੰ ਕਿਹਾ ਸੀਗਾ, ਜਿਹੜਾ ਭਾਰਤ ਦਾ ਸਭ ਤੋਂ ਵੱਡਾ ਬੈਂਕ ਆ, ਕਿ ਤੁਸੀਂ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦੇਵੋਗੇ ਤੇ ਉਹ ਆਪਣੀ ਵੈਬਸਾਈਟ ਤੇ ਅਪਲੋਡ ਕਰ ਦੇਣਗੇ 13 ਤਰੀਕ ਤੱਕ।
ਹੂੰ ਹੂੰ ਜੀ,
ਪਰ ਹੋਇਆ ਕੀ ਕਿ 6 ਦਾ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀ, 4 ਨੂੰ ਜਾ ਕੇ ਅਦਾਲਤ ਦੇ ਵਿੱਚ ਕਹਿੰਦੇ ਕਿ ਸਾਨੂੰ 30 ਜੂਨ ਤੱਕ ਦਾ ਸਮਾਂ ਦੇ ਦਿਓ ਜੀ, ਕਿਉਂਕਿ ਡਾਟਾ ਜਿਹੜਾ ਜੀ ਉਹ ਸਾਈਲੋ ਦੇ ਵਿੱਚ ਪਿਆ, ਅਸੀਂ ਇਹ ਸਾਰਾ ਡਾਟਾ ਮੁਕੰਮਲ ਤੌਰ ਤੇ ਰੱਖਦੇ ਨਹੀਂ ਹੈ, ਤਾਂ ਸਾਨੂੰ ਇਹ ਸਮਾਂ ਜਿਹੜਾ ਦੇ ਕੇ ਤੇ ਥੋੜ੍ਹੀ ਜਿਹੀ ਰਾਹਤ ਦਿਓ, ਉਦੋਂ ਤੱਕ ਅਸੀਂ ਰਿਕਾਰਡ ਜਿਹੜਾ ਹੈ ਉਹ ਆਪਦਾ ਸਹੀ ਕਰ ਲਾਂਗੇ।
ਹੂੰ
ਸਹੀ ਕਰਨ ਦਾ ਭਾਵ ਕਿ ਇਹਨੂੰ ਮਿਲਾਨ ਕਰਕੇ ਅਸੀਂ ਤੁਹਾਡੇ ਸਾਹਮਣੇ ਲੈ ਆਵਾਂਗੇ।
ਹੂੰ ਜੀ। ਤੇ ਮਿੰਟੂ ਜੀ, ਜੀ ਜੀ
ਤਾਂ ਹੁੰਦਾ ਕੀ ਹੈ ਕਿ ਇਹ ਹਾਂਜੀ ਇਹ ਸੁਣਵਾਈ ਹਾਲੇ ਹੋਣੀ ਸੀ, ਇਸ ਦਰਮਿਆਨ ADR ਨੇ ਕੰਟੈਂਪਟ ਪਾ ਦਿੱਤੀ ਕਿ ਇਹ ਤੇ ਅਦਾਲਤੀ ਅਵਗਿਆ ਹੈ ਜੋ ਤੁਸੀਂ ਫੈਸਲਾ ਦਿੱਤਾ ਹੈ, ਕਿਉਂਕਿ ਇਹਨਾਂ ਦੀ ਹਾਲੇ ਸੁਣਵਾਈ ਹੋਣੀ ਸੀ, ਟਾਈਮ ਦਿੱਤਾ ਜਾਵੇ ਕਿ ਨਾ ਦਿੱਤਾ ਜਾਵੇ, ਕੰਟੈਂਪਟ ਵਾਲੀ ਚੱਲ ਪਈ।
ਹਾਂਜੀ ਹਾਂਜੀ ਹੂੰ ਹੂੰ
ਤਾਂ ਉਹਦੇ 'ਚ ਅੱਜ ਸੁਪਰੀਮ ਕੋਰਟ ਨੇ ਸਟੇਟ ਬੈਂਕ ਆਫ ਇੰਡੀਆ ਨੂੰ ਚੰਗਾ ਲਤਾੜਿਆ ਤੇ ਫਿਰ ਉਸ ਤੋਂ ਬਾਅਦ ਆਖਿਆ ਕਿ ਕੋਈ ਤੁਹਾਨੂੰ ਟਾਈਮ ਨਹੀਂ, ਕੱਲ੍ਹ ਸ਼ਾਮੀ 5 ਵਜੇ ਤੱਕ ਯਾਨੀ ਦਫ਼ਤਰ ਬੰਦ ਹੋਣ ਤੱਕ ਤੁਸੀਂ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਦਿਓਗੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਤੇ 15 ਤੱਕ ਉਹ ਅਪਲੋਡ ਕਰ ਦਊਗੇ। ਇਹਦਾ ਮਤਲਬ ਕਿ ਸਟੇਟ ਬੈਂਕ ਆਫ ਇੰਡੀਆ ਇਸ ਵੇਲੇ ਸਮਾਂ ਹਾਸਲ ਨਹੀਂ ਕਰ ਸਕਿਆ, ਉਹਨੂੰ ਸਾਰੀ ਜਾਣਕਾਰੀ ਜਿਹੜੀ ਆ ਉਹ ਮੁਕੰਮਲ ਤੌਰ ਤੇ ਮੁਹੱਈਆ ਕਰਵਾਉਣੀ ਪਏਗੀ। ਪਰ ਹੁਣ ਇਹ ਵੇਖਣਾ ਹੋਏਗਾ ਕਿ ਜਿਹੜੇ ਉੱਥੇ ਖਰੀਦਦਾਰ ਨੇ ਉਹਨਾਂ ਦਾ ਰਿਕਾਰਡ ਤਾਂ ਸਟੇਟ ਬੈਂਕ ਆਫ ਇੰਡੀਆ ਨੇ ਕਹਿੰਦਾ ਕਿ ਸਾਡੇ ਕੋਲ ਹੈਗਾ ਜੀ, ਪਰ ਜਿਹੜੇ ਦਾ ਮਤਲਬ ਕਿ ਉਹ ਇਲੈਕਟੋਰਲ ਬੌਂਡ ਗਏ ਨੇ, ਪਾਰਟੀਆਂ ਨੇ ਜਿਹੜੇ ਕੈਸ਼ ਕਰਵਾਏ ਨੇ, ਉਹਨਾਂ ਦੇ ਖਾਤੇ 'ਚ ਗਏ ਨੇ, ਤੇ ਉਹ ਸਾਰੀ ਜਾਣਕਾਰੀ ਜਿਹੜੀ ਆ ਅਸੀਂ ਜਿਹੜੇ ਖਰੀਦਦਾਰ ਆ ਉਹਨਾਂ ਦੀ ਸੀਲਬੰਦ ਲਿਫਾਫੇ 'ਚ ਜਾਣਕਾਰੀ ਜਿਹੜੀ ਆ ਉਹ ਬੰਬੇ ਆਪਣੀ ਮੇਨ ਬ੍ਰਾਂਚ ਨੂੰ ਪਹੁੰਚਾਉਂਦੇ ਹਾਂ ਅਸੀਂ, ਉਹ ਸਾਰਾ ਡਾਟਾ ਉੱਥੇ ਆ।
ਜੀ ਹੂੰ ਹੂੰ
ਤਾਂ ਹੁਣ ਕੀ ਉਹ ਜਿਹੜੇ ਖਰੀਦਦਾਰ ਆ ਉਹਨਾਂ ਦਾ ਹੀ ਸਾਰਾ ਡਾਟਾ ਸਾਹਮਣੇ ਆਏਗਾ, ਜਿਨ੍ਹਾਂ ਨੇ ਕੈਸ਼ ਕਰਾਏ ਨੇ, ਕਿ ਉਹਨਾਂ ਦੇ ਵੀ ਸਾਰੀ ਪੋਲ ਪੱਟੀ ਖੁੱਲੇਗੀ। ਪਰ ਉਹਦਾ ਇੱਕ ਕਹਿ ਲਓ ਕਿ ਜਵਾਬ ਸਾਡੇ ਕੋਲ ਹੀ ਹੈ ਕਿ ਜਿੰਨਾ ਵੀ ਚੁਣਾਵੀ ਚੰਦਾ ਆਇਆ ਇਲੈਕਟੋਰਲ ਬੌਂਡ ਦੇ ਜ਼ਰੀਏ, ਉਹਦੇ ਵਿੱਚੋਂ ਤਕਰੀਬਨ ਕਹਿ ਲਓ ਕਿ ਅੱਧੋਂ ਜ਼ਿਆਦਾ ਜਿਹੜਾ ਉਹ ਇਕੱਲੀ ਭਾਜਪਾ ਕੋਲ ਹੀ ਗਿਆ।
ਜੀ ਜੀ ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ ਖੁਸ਼ਨੁਮਾ ਖਬਰ, ਮੈਂ ਹਿਮਾਚਲ ਦੇ ਸ਼ਖਸ ਬਾਰੇ ਪੜ੍ਹ ਰਿਹਾ ਸੀਗਾ, ਵਿਪਨ ਕੁਮਾਰ ਜੀ, ਜਿਨ੍ਹਾਂ ਨੂੰ ਵੀਰਵਾਰ PhD ਦੀ ਜਿਹੜੀ ਡਿਗਰੀ ਹੈ ਨਾ ਉਹ ਅਵਾਰਡ ਦਿੱਤੀ ਗਈ ਆ।
ਹੂੰ ਹੂੰ
ਤੇ ਇਹ ਹਿਮਾਚਲ ਤੋਂ ਸਨ, ਹਿਮਾਚਲੀ ਸੀਗੇ। ਲੰਬੇ ਸੰਘਰਸ਼ ਤੋਂ ਬਾਅਦ ਇਹ ਪੰਜਾਬ ਯੂਨੀਵਰਸਿਟੀ ਦੇ ਪੁਲਿਸ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਦੇ ਵਿੱਚ ਰਿਸਰਚ ਸਕਾਲਰ ਜਿਹੜੇ ਸੀਗੇ ਉਹ ਬਣੇ। ਅੱਛਾ, ਇਹਨਾਂ ਦੀ ਜਿਹੜੀ ਸਟਰਗਲ ਦੀ ਕਹਾਣੀ ਸੀ ਕੁਝ ਇਸ ਤਰ੍ਹਾਂ ਦੀ ਸੀਗੀ ਕਿ ਪੜ੍ਹਾਈ ਦੇ ਨਾਲ ਨਾਲ ਇਹ ਨੌਕਰੀ ਵੀ ਕਰਦੇ ਸੀਗੇ ਛੋਟੀ ਮੋਟੀ, ਮਤਲਬ ਕਿ ਦੋਸਤਾਂ ਤੇ ਟੀਚਰਾਂ ਦੇ ਨਾਲ ਗੱਲ ਕੀਤੀ।
ਹੂੰ ਹੂੰ
ਜਿਸ ਵੇਲੇ ਪੰਜਾਬ ਯੂਨੀਵਰਸਿਟੀ ਨੇ ਕੁਝ ਕੰਟਰੈਕਟ ਤੇ ਹੈਲਪਰ ਰੱਖਣੇ ਸੀ ਤੇ ਇਹਨਾਂ ਨੂੰ ਜੌਬ ਮਿਲ ਗਈ। ਪਰ ਜਦੋਂ ਮਾਸਟਰਸ ਦੇ ਵਿੱਚ ਐਡਮਿਸ਼ਨ ਲਈ ਤੇ ਦਿੱਕਤ ਇਹ ਖੜੀ ਹੋ ਗਈ ਕਿ ਡਿਊਟੀ ਤੇ ਕਲਾਸਿਸ ਦਾ ਟਾਈਮ ਇੱਕੋ ਜਿਹਾ ਸੀ, ਤਾਂ ਫਿਰ ਉਹਨਾਂ ਨੇ ਇਹ ਸੋਲਿਊਸ਼ਨ ਕਰ ਦਿੱਤਾ ਯੂਨੀਵਰਸਿਟੀ ਵਾਲਿਆਂ ਨੇ ਕਿ ਇਹਨਾਂ ਨੂੰ ਉੱਥੋਂ ਕੱਢ ਕੇ ਡਿਊਟੀ ਦੇ ਦਿੱਤੀ ਗਈ ਲਾਇਬ੍ਰੇਰੀ 'ਚ।
ਜੀ। ਹੂੰ ਹੂੰ
ਲਾਇਬ੍ਰੇਰੀ 'ਚ ਕੰਮ ਕਰਨਾ ਸੀਗਾ 2 ਤੋਂ ਰਾਤ ਦੇ 10 ਵਜੇ ਤੱਕ। ਤੇ ਕਹਿੰਦੇ ਵੀ ਲਾਇਬ੍ਰੇਰੀ 'ਚ ਪਹੁੰਚ ਕੇ ਫਿਰ ਮੇਰੀ ਜ਼ਿੰਦਗੀ ਬਦਲ ਗਈ। ਫਿਰ ਨਾਲੇ ਡਿਊਟੀ ਕੀਤੀ, ਨਾਲੇ ਜਿਹੜੀ ਉਹ ਜੌਬ ਸੀਗੀ ਉਹ ਡਨ ਹੋਣੀ ਸੀਗੀ, ਇਸ ਤੋਂ ਇਲਾਵਾ ਪੜ੍ਹਾਈ ਕੀਤੀ ਤੇ ਲਾਇਬ੍ਰੇਰੀ 'ਚ ਪੜ੍ਹਦਿਆਂ ਪੜ੍ਹਦਿਆਂ ਫਿਰ ਕਹਿੰਦੇ ਕਿ ਮੈਂ ਨੈਟ ਜਿਹੜਾ ਸੀਗਾ ਉਹਦਾ ਕੁਆਲੀਫਾਈ ਕੀਤਾ, PhD ਦਾ ਫਿਰ ਸਮਾਂ ਆਇਆ ਤਾਂ ਡਿਪਾਰਟਮੈਂਟ ਨੇ ਮਦਦ ਕੀਤੀ ਤੇ ਹੁਣ ਟ੍ਰਾਂਸਫਰ ਜਿਹੜਾ ਹੈ ਉਹ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਕਰ ਦਿੱਤਾ ਗਿਆ। ਯਾਨੀ PhD ਤੱਕ ਸਫ਼ਰ ਜਿਹੜਾ ਤੈਅ ਕੀਤਾ ਇਹਨਾਂ ਨੇ, ਪ੍ਰੋਫੈਸਰ ਬਣੇ ਨੇ ਅਰੁਣਾਚਲ ਯੂਨੀਵਰਸਿਟੀ ਦੇ ਵਿੱਚ, ਹੁਣ ਤੋਂ ਪ੍ਰੋਫੈਸਰ ਬਣ ਗਏ। ਤਾਂ ਇਹਨਾਂ ਨੇ ਸਾਰਾ ਸਫ਼ਰ ਜਿਹੜਾ ਤੈਅ ਕੀਤਾ ਉਹ ਵੇਖ ਲਓ ਕਿ ਯੂਨੀਵਰਸਿਟੀ ਦਾ ਜਿਹੜਾ ਲਾਇਬ੍ਰੇਰੀ ਹਾਲ ਸੀਗਾ ਉੱਥੇ ਬਹਿ ਕੇ ਕਰ ਲਿਆ।
ਜੀ ਜੀ।